ਕੁਲਦੀਪ ਸਿੰਘ ਧਾਲੀਵਾਲ ਨੇ ਆਪਣੇ ਖੇਤਾਂ ਦੇ ਵਿੱਚੋਂ ਰੇਤ ਚੁੱਕ ਰਹੇ ਕਿਸਾਨਾਂ ਨੂੰ ਹਰ ਸੰਭਵ ਮਦਦ ਦੇਣ ਦਾ ਵਾਅਦਾ ਕੀਤਾ ਹੈ। ਕਿਸਾਨ ਅਫਵਾਹਾਂ ਦੀ ਪਰਵਾਹ ਨਾ ਕਰਨ, ਇਹ ਕੋਈ ਗੈਰ ਕਾਨੂੰਨੀ ਮਾਈਨਿੰਗ ਨਹੀਂ ਬਲਕਿ ਸਰਕਾਰ ਦੀ ਪਾਲਿਸੀ, ਜਿਸ ਦਾ ਖੇਤ ਉਸ ਦੀ ਰੇਤ ਦਾ ਹਿੱਸਾ ਹੈ। ਕਿਸਾਨਾਂ ਦੇ ਉੱਤੇ ਇਲਜ਼ਾਮ ਲਾਉਣ ਵਾਲੇ ਸ਼ਰਮ ਕਰਨ, ਉਹਨਾਂ ਨੇ ਚੇਤਾਵਨੀ ਦਿੱਤੀ ਹੈ। ਅਜਿਹੇ ਅਨਸਰਾਂ ਦੇ ਖਿਲਾਫ ਸਰਕਾਰ ਸਖਤ ਕਾਰਵਾਈ ਕਰੇਗੀ।
ਕੋਟ ਰਜਾਦਾ ਦੇ ਸਰਪੰਚ ਸਾਹਿਬ ਸਰਦਾਰ ਓਂਕਾਰ ਸਿੰਘ ਜੀ, ਇਹਨਾਂ ਦੀ ਜ਼ਮੀਨ ਹੈ ਜਿਸ 'ਚ ਰੇਤ ਜਿਹੜੀ ਪੈ ਗਈ ਹੈ, ਭਲ ਜਿਹੜੀ ਪੈ ਗਈ ਹੈ। ਸੋ ਅਸੀਂ ਸਰਕਾਰ ਵੱਲੋਂ, ਐਸਡੀਐਮ ਸਾਹਿਬ ਨਾਲ ਆਏ ਨੇ, ਅਸੀਂ ਵੱਲੋਂ ਜਿਹੜਾ ਮੁੱਖ ਮੰਤਰੀ ਜੀ ਦੇ ਹੁਕਮਾਂ ਅਨੁਸਾਰ ਸਰਕਾਰ ਵੱਲੋਂ ਜਿਹੜਾ ਕਿਸਾਨਾਂ ਦੀ ਮਦਦ ਕਰ ਰਹੇ ਹਾਂ ਕਿ ਤੁਹਾਨੂੰ ਖੇਤ ਖਾਲੀ ਕਰਨ ਵਾਸਤੇ ਜਿਹੜੀ ਮਦਦ ਚਾਹੀਦੀ ਹੈ, ਉਹ ਅਸੀਂ ਟਰੈਕਟਰ, ਟਰਾਲੀਆਂ, ਜੇਸੀਬੀ ਮਸ਼ੀਨਾਂ ਵਗੈਰਾ ਤੁਹਾਨੂੰ ਅਸੀਂ ਦਿਆਂਗੇ। ਤੁਸੀਂ ਆਪਣੀ ਰੇਤ ਵੀ ਕੱਢ ਲਓ, ਮਿੱਟੀ ਵੀ ਕੱਢ ਲਓ, ਜਿਹੜੀ ਭਲ ਆ ਇਹਨੂੰ ਵੀ ਕੱਢ ਕੇ, ਇਹਨਾਂ ਨੇ ਤੇ ਮੈਨੂੰ ਕਿਹਾ ਕਿ ਜਿਹੜੀ ਭਲ ਆ ਜਿੰਨੀ ਵੀ ਆ ਮੈਂ ਕੱਢ ਕੇ ਇਸੇ ਬੰਨ ਦੇ ਵਿੱਚ ਪਾ ਦੇਣੀ ਹੈ। ਸੋ ਇਹ ਰੇਤ ਜਿਹੜੀ ਆ ਅਸੀਂ ਇਹਨਾਂ ਨੂੰ ਕਢਾ ਕੇ ਇੱਕ ਪਾਸੇ ਕਰਾ ਦੇਣਾ। ਇਹ ਵੇਚਣਗੇ, ਇਹ ਰੱਖਣਗੇ, ਇਹਨਾਂ ਨੇ ਰੱਖਣੀ ਆ ਰੱਖ ਲੈਣ, ਵੇਚਣੀ ਆ ਵੇਚ ਲੈਣ, ਕੀ ਭਾਅ ਵੇਚਣੀ ਆ ਕੀ ਨਹੀਂ ਵੇਚਣੀ, ਇਹ ਓਂਕਾਰ ਸਿੰਘ ਹੋਰਾਂ ਦੇ ਹੱਥ ਆ, ਕਿਉਂਕਿ ਇਹਨਾਂ ਦੀ ਪੈਲੀ ਆ। ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀ ਅਸੀਂ ਅਪੀਲ ਕੀਤੀ ਸੀਗੀ ਕਿ ਜਿਸ ਦਾ ਖੇਤ ਉਸ ਦੀ ਰੇਤ, ਉਹ ਪਾਲਿਸੀ ਉਹਨਾਂ ਨੇ ਲਾਗੂ ਕੀਤੀ ਹੈ। ਇਸ ਕਰਕੇ ਜਿਹੜੇ ਕਿਸਾਨਾਂ ਦੀ ਇਹ ਮਤਲਬ ਪੈਲੀਆਂ ਦੇ ਵਿੱਚ ਰੇਤ ਆਈ ਹੈ, ਉਹ ਆਪਣੀ ਰੇਤ ਜਿਹੜੀ ਚੁੱਕਣਗੇ, ਵੇਚਣਗੇ ਆਰਾਮ ਨਾਲ। ਉਹਨਾਂ ਨੂੰ ਜੇ ਕੋਈ ਮੁਨਾਫਾ ਹੋ ਜਾਊਗਾ ਤਾਂ ਵਿਚਾਰਿਆਂ ਦਾ ਜਿਹੜਾ ਝੋਨੇ ਦਾ ਨੁਕਸਾਨ ਹੋਇਆ ਉਹਦੀ ਕੁਝ ਹੱਦ ਤੱਕ ਜਿਹੜੀ ਪੂਰਤੀ ਹੋ ਜਾਊਗੀ। ਮੈਂ ਇੱਕ ਵਾਰ ਲੋਕਾਂ ਨੂੰ ਫੇਰ ਕਹਿਣਾ ਚਾਹੁੰਦਾ ਕਿ ਕੋਈ ਤਮਾਸ਼ਬੀਨ ਲੋਕ ਜਿਹੜੇ ਆ, ਜਿਨ੍ਹਾਂ ਦਾ ਕੋਈ ਕੰਮ ਨਹੀਂ, ਨਾਨ ਸੀਰੀਅਸ ਲੋਕ ਨੇ, ਉਹਨਾਂ ਨੇ ਕੱਲ ਇੱਕ ਵੀਡੀਓ ਪਾਤੀ ਜੀ ਕਿ ਘੋਨੇਵਾਲ ਮਾਈਨਿੰਗ ਹੋ ਰਹੀ ਹੈ। ਸਰ, ਘੋਨੇਵਾਲ ਦੇ ਵਿੱਚ ਮਹਾਂਪੁਰਸ਼ ਸਾਡੇ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲੇ, ਸੰਤ ਜਗਤਾਰ ਸਿੰਘ ਜੀ ਤਰਨ ਤਾਰਨ ਵਾਲੇ, ਬਹੁਤ ਵੱਡੀ ਲੈਵਲ ਤੇ ਦੋ ਬਹੁਤ ਵੱਡੇ ਜਿਹੜੇ ਪਏ ਆ, ਮਤਲਬ ਜਿੱਥੋਂ ਪਾੜ ਪਿਆ ਉਹਨਾਂ ਨੂੰ ਉਹ ਬੰਨ੍ਹ ਰਹੇ। ਉੱਥੇ ਬਹੁਤ ਸਾਰੇ ਟਿੱਪਰ ਵਿਚਾਰੇ ਮਿੱਟੀ ਲਿਆ ਰਹੇ ਲੋਕ, ਟਰਾਲੀਆਂ ਦੇ ਮਿੱਟੀ ਲਿਆ ਰਹੇ ਆ। ਉੱਥੇ ਵੀ ਇਹੀ ਸ਼ੁਰੂ ਕਰਾਈ ਸੀਗੀ। ਔਰ ਉੱਥੇ ਵੀ ਜੇ ਕਿ ਕਿਸਾਨ ਨੇ ਰੇਤ ਵੇਚੀ ਆ ਤਾਂ ਕਾਹਦੀ ਮਾਈਨਿੰਗ ਆ? ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਨੂੰ, ਪਤਾ ਨਹੀਂ ਕਿੱਦਾਂ ਦੇ ਲੋਕ ਨੇ ਇਹ ਜਿਹੜੇ ਇਦਾਂ ਦੇ। ਕੱਲ ਨੂੰ ਓਂਕਾਰ ਵੇਚਣ ਜਾਊ ਤਾਂ ਕਹਿਣਗੇ ਇੱਥੇ ਮਾਈਨਿੰਗ ਹੋਣ ਡਈ ਆ। ਇਸ ਕਰਕੇ ਸ਼ਰਮ ਆਉਣੀ ਚਾਹੀਦੀ ਹੈ। ਜਦ ਵੀਡੀਓ ਵਾਡੀਓ ਪਾਉਣ ਤੋਂ ਪਹਿਲਾਂ ਪਹਿਲਾਂ ਵੇਖ ਲਿਆ ਕਰੋ ਵੀ ਕੀ ਹੋ ਰਿਹਾ ਕਿੱਥੇ। ਆਹ ਚਾਰ ਚੁਫੇਰੇ ਤੇ ਲੋਕ ਮਰਨ ਡੇ ਵਿਚਾਰੇ ਡੁੱਬੇ ਆ। ਕਿਹੜਾ ਪਾਗਲ ਆ ਜਿਹੜਾ ਇਹੋ ਜਿਹੇ ਟਾਈਮ 'ਚ ਮਾਈਨਿੰਗ ਕਰੂਗਾ? ਇਹ ਮਾਈਨਿੰਗ ਨਹੀਂ ਹੋ ਰਹੀ। ਕਿਸਾਨ ਆਪਣੇ ਖੇਤਾਂ 'ਚੋਂ ਰੇਤ ਕੱਢੂਗਾ, ਚਾਹੇ ਰੇਤ ਉਹਨੇ ਰੱਖਣੀ ਆ, ਚਾਹੇ ਰੇਤ ਅੰਮ੍ਰਿਤਸਰ ਵੇਚਣੀ ਆ, ਅਜਨਾਲੇ ਵੇਚਣੀ, ਜਿੱਥੇ ਮਰਜ਼ੀ ਖੜ ਕੇ ਵੇਚਣੀ, ਉਹਨੂੰ ਪੂਰਾ ਅਧਿਕਾਰ ਦਿੱਤਾ ਸਰਕਾਰ ਨੇ। ਸੋ ਇਹ ਵੀ ਓਂਕਾਰ ਸਿੰਘ ਹੋਣੀ ਵੀ ਆਪਣੀ ਰੇਤ ਇਹਨਾਂ ਦੀ ਆ, ਪਤਾ ਨਹੀਂ 6-6 7-7 ਫੁੱਟ ਡੂੰਘੀ ਆ, ਕਿੰਨੀ ਮਤਲਬ ਨਿਕਲ ਆਉਣੀ ਆ। ਇਹ ਓਂਕਾਰ ਸਿੰਘ ਹੋਣੀ ਵੇਚਣਗੇ, ਕੋਈ ਮਾਈਨਿੰਗ ਨਹੀਂ ਹੈ। ਇਹ ਸਰਕਾਰ ਦੀ ਪਾਲਿਸੀ ਦਾ ਹਿੱਸਾ ਹੈ ਕਿ ਜਿਸ ਦਾ ਖੇਤ ਉਸ ਦੀ ਰੇਤ। ਕੋਈ ਹੋਰ ਬੰਦਾ, ਕਿਸੇ ਦੀ ਕੋਈ ਹਿੰਮਤ ਨਹੀਂ ਹੈ ਕਿ ਇਸ ਏਰੀਆ ਦੇ ਵਿੱਚ ਮਾਈਨਿੰਗ ਕਰਦੇ, ਨਾ ਪਹਿਲਾਂ ਹੀ ਨਾ ਹੋਣੀ, ਨਾ ਕਦੀ ਬੀਐਸਐਫ ਤੇ ਫੌਜ ਨੇ ਇੱਥੇ ਕਦੀ ਕਿਸੇ ਨੂੰ ਪ੍ਰਵਾਨਗੀ ਦਿੱਤੀ ਆ ਤੇ ਨਾ ਹੋਣੀ ਦਿੰਦੇ। ਉਹ ਪਿੱਛੇ ਆਏ ਪੰਜਾਂ ਥਾਵਾਂ ਤੇ ਬੀਐਸਐਫ ਦੇ ਜਵਾਨ ਬੈਠੇ ਆ, ਪਰ ਉਹਨਾਂ ਨੂੰ ਦੱਸਿਆ ਅੱਜ ਦਾ ਇਹ ਵੀ ਆਪਾਂ ਮਤਲਬ ਸਰਕਾਰ ਆ ਰਹੀ ਹੈ, ਐਸਡੀਐਮ ਸਾਹਿਬ ਨੇ ਆਪ ਆ ਕੇ ਕਰਕੇ ਸਾਰੀ ਜਿਹੜੀ ਸ਼ੁਰੂਆਤ ਕਰਾਈ ਹੈ। ਸੋ ਮੈਂ ਕਿਸਾਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਰੇਤ ਚੁੱਕੋ, ਜਿੱਥੇ ਤੁਹਾਨੂੰ ਸਾਡੀ ਲੋੜ ਹੈ ਅਸੀਂ ਤੁਹਾਡੀ ਜ਼ਮੀਨ ਖਾਲੀ ਕਰਾ ਕੇ ਦੇਵਾਂਗੇ, ਤੁਹਾਡੀ ਜ਼ਮੀਨ ਕਣਕ ਲਈ ਤਿਆਰ ਕਰਾ ਕੇ ਦੇਵਾਂਗੇ। ਜਿੰਨੀ ਮਦਦ ਸਰਕਾਰ ਵੱਲੋਂ ਚਾਹੀਦੀ ਹੋਊਗੀ ਉਹ ਮਦਦ ਅਸੀਂ ਕਰਾਂਗੇ। ਸੋ ਮੈਂ ਇਹ ਓਂਕਾਰ ਸਿੰਘ ਹੋਣੀ ਜਿਹੜੇ ਸਾਡੇ ਸਰਪੰਚ ਨੇ ਕੋਟ ਰਜਾਦਾ ਦੇ, ਸਾਡੇ ਹਲਕੇ ਦੇ ਬੜੇ ਚੰਗੇ ਸਰਪੰਚ ਨੇ, ਉਹਨਾਂ ਨੂੰ ਇਹ ਬੇਨਤੀ ਕਰਨਾ ਹੈ। ਬਸ ਮੈਂ ਇਹੀ ਕਹਿਣਾ ਚਾਹੁੰਦਾ ਜੀ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
ਹੋ ਗਈ ਸਰ।